ਬਹੁਤ ਹੀ ਸਤਿਕਾਰਯੋਗ ਇਸ ਹਲਕੇ ਦੇ ਸੇਵਾਦਾਰ ਭੱਟੀ ਸਾਹਿਬ, ਇੱਥੇ ਪਹੁੰਚੇ ਸਮੂਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਸਾਹਿਬਾਨ, ਪਿੰਡ ਦੀ ਸਤਿਕਾਰਯੋਗ ਜਥੇਬੰਦੀ ਤੇ ਬਹੁਤ ਹੀ ਅਜ਼ੀਜ਼ ਜੱਸੀ ਬਾਗਵਾਲੀ ਪਿੰਡ ਦੇ ਇਸ ਇਤਿਹਾਸਿਕ ਗੁਰੂ ਸਾਹਿਬ ਦੇ ਚਰਨ ਛੋਹ ਧਰਤੀ ਵਿੱਚ ਬੈਠੇ ਇੱਥੇ ਮੇਰੇ ਵੀਰੋ ਤੇ ਭੈਣੋ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਸਾਰਿਆਂ ਦਾ ਹੱਥ ਬੰਨ੍ਹ ਕੇ ਸ਼ੁਕਰਾਨਾ ਕਰਦੀ ਹਾਂ। ਆਪ ਦੇ ਰੁਝੇਵਿਆਂ ਤੋਂ ਕੀਮਤੀ ਸਮਾਂ ਕੱਢ ਕੇ ਤੁਸੀਂ ਇੰਨੀ ਵੱਡੀ ਗਿਣਤੀ ਵਿੱਚ ਸਾਰੇ ਇੱਥੇ ਆਏ ਹੋ। ਅੱਜ ਇੱਥੇ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਇੱਕ ਵਾਰ ਫੇਰ ਪੰਜਾਬ ਦੀ ਜਨਤਾ ਨੇ ਅਗਲੇ ਪੰਜ ਸਾਲਾਂ ਦਾ ਫੈਸਲਾ ਕਰਨਾ ਹੈ ਕਿ ਦਿੱਲੀ ਦੀ ਸਰਕਾਰ ਵਿੱਚ ਅਸੀਂ ਕਿਹੜੇ ਉਮੀਦਵਾਰ ਨੂੰ ਭੇਜ ਕੇ ਅਸੀਂ ਮਾਣ ਰੱਖਦੇ ਹਾਂ, ਵਿਸ਼ਵਾਸ ਰੱਖ ਸਕਦੇ ਹਾਂ ਕਿ ਆਹ ਸਾਡੀ ਤਕਲੀਫਾਂ ਦੀ ਗੱਲ ਦਿੱਲੀ ਵਿੱਚ ਉਠਾਉਣਗੇ। ਸੱਤਾਧਾਰੀ ਪਾਰਟੀ ਦੇ ਨਾਲ ਰਲ ਕੇ ਤੇ ਪਿਛਲੇ ਸਮੇਂ 'ਚ ਕਿਹੜੀ ਪਾਰਟੀ ਨੇ ਵੋਟਾਂ ਦੇ ਵੇਲੇ ਕੀ ਕਿਹਾ ਤੇ ਜਦ ਉਹਨਾਂ ਨੂੰ ਸਰਕਾਰ ਬਣ ਗਈ ਤੇ ਉਹਨਾਂ ਦੇ ਵਾਅਦਿਆਂ ਤੇ ਕੌਣ ਕਿੰਨਾ ਪੂਰਾ ਉਤਰਿਆ, ਇਹ ਆਪ ਦੀ ਵੋਟਾਂ ਦੇ ਰਾਹੀਂ ਤੁਸੀਂ ਸਰਕਾਰ ਨੂੰ ਇੱਕ ਸੁਨੇਹਾ ਦਿੰਦੇ ਹੋ, ਕਿਉਂਕਿ ਲੋਕ ਜਿਹਦੇ ਨਾਲ ਤੁਸੀਂ ਸਰਕਾਰ ਬਣਾਉਂਦੇ ਹੋ। ਤੇ ਜੇ ਅੱਜ ਦੇ ਦੇਖਿਆ ਜਾਏ ਕਿ ਜੀ ਪਿਛਲੇ ਪੰਜ ਸਾਲਾਂ 'ਚ ਆਪਾਂ ਦੇਖ ਲਈਏ ਤਾਂ ਕਾਂਗਰਸੀਆਂ ਨੇ ਸਾਨੂੰ ਕਿਹਾ ਸੀ ਕਿ ਘਰ ਘਰ ਨੌਕਰੀ ਦੇਵਾਂਗੇ ਸਾਡੇ ਬੱਚਿਆਂ ਨੂੰ, ਜਿਹਨੂੰ ਨੌਕਰੀ ਨਹੀਂ ਦੇ ਉਹਨਾਂ ਨੂੰ ਬੇ ਇੱਥੇ ਤਾਈਂ ਬੱਚਿਆਂ ਨੂੰ ਮੋਬਾਈਲ ਫੋਨ। ਵੋਟ ਦੇਣ ਤੋਂ ਪਹਿਲੇ ਕੀ ਸਾਡਾ ਹੱਕ ਨਹੀਂ ਬਣਦਾ ਕਿ ਆਪਾਂ ਸੋਚੀਏ ਵੀ ਜਿਹੜਾ ਇਹਨਾਂ ਨੇ ਵਾਅਦਾ ਕੀਤਾ ਸੀ ਵੋਟਾਂ ਵੇਲੇ ਤੇ ਪੰਜ ਸਾਲ ਕੁਰਸੀ ਵਿੱਚ ਬੈਠ ਕੇ ਐਸ਼ਾਂ ਕੀਤੀਆਂ, ਕਿ ਸਾਡੇ ਘਰਾਂ 'ਚ ਨੌਕਰੀਆਂ ਮਿਲੀਆਂ ਬੱਚਿਆਂ ਨੂੰ? ਕਿ ਬੇਰੋਜ਼ਗਾਰੀ ਭੱਤਾ ਮਿਲਾ ਸੱਠ ਮਹੀਨਿਆਂ ਵਿੱਚੋਂ? ਕਿ ਮੋਬਾਈਲ ਫੋਨ ਮਿਲਿਆ? ਤੇ ਜੇ ਪਹਿਲੇ ਝੂਠ ਮਾਰਿਆ ਸੀ ਤਾਂ ਹੁਣ ਦੀ ਗੱਲਾਂ ਕਿਉਂ ਆਪਾਂ ਸੁਣੀਏ? ਕਿਉਂਕਿ ਮੌਕਾ ਤਾਂ ਦਿੱਤਾ ਸੀ। ਇਸੇ ਤਰ੍ਹਾਂ ਆ ਭਾਵੇਂ ਝਾੜੂ ਵਾਲੀ ਪਾਰਟੀ ਹੋਏ, ਜਿਹੜੀ ਪਾਰਟੀ ਕਹਿੰਦੀ ਸੀ ਕਿ ਇੰਨਾ ਰੰਗਲਾ ਪੰਜਾਬ ਅਸੀਂ ਬਣਾ ਦਾਂਗੇ, ਇੰਨਾ ਵੱਡਾ ਬਦਲਾਵ ਆ ਜਾਊਗਾ ਕਿ ਇੱਥੇ ਸਾਰੇ ਕੱਚੇ ਮੁਲਾਜ਼ਮ ਪੱਕੇ ਕਰ ਦਿੱਤੇ ਜਾਣਗੇ, ਵਿਦੇਸ਼ ਤੋਂ ਕਿਹੜਾ ਬੱਚਾ ਜਾਊਗਾ, ਵਿਦੇਸ਼ੋਂ ਆ ਕੇ ਬੱਚੇ ਇੱਥੇ ਬੈਠਿਆ ਕਰਨਗੇ, ਕੋਈ ਧਰਨਾ ਹੀ ਨਹੀਂ ਲੱਗੂਗਾ ਪੰਜਾਬ 'ਚ। ਤੇ ਕੀ ਪੰਜਾਬ 'ਚ ਧਰਨੇ ਖਤਮ ਹੋ ਗਏ? ਕਿ ਪਿੰਡ 'ਚ ਜਿਹੜੇ ਕੋਈ ਕੱਚੇ ਮੁਲਾਜ਼ਮ ਸੀਗੇ, ਜਦੋਂ ਆਪਣਾ ਹੱਕ ਮੰਨਣ ਮੰਗਣ ਜਾਂਦੇ ਨੇ, ਡਾਂਗਾਂ ਨਾਲ ਕੁੱਟ-ਕੁੱਟ ਉਹਨਾਂ ਦਾ ਕੀ ਹਾਲ ਹੁੰਦਾ ਹੈ? ਕਿਉਂ ਕੀਤਾ ਜਾਂਦਾ ਜੇ ਪੱਕੇ ਕਰਨ ਦਾ ਵਾਅਦਾ ਕੀਤਾ ਸੀ ਵੋਟਾਂ ਵੇਲੇ? ਤੇ ਕਿਹੜੇ ਪੜ੍ਹੇ ਲਿਖੇ ਮੁੰਡੇ ਦਾ ਅੱਜ ਤੁਹਾਡੇ ਪਰਿਵਾਰਾਂ ਵਿੱਚ ਜਿਹੜਾ ਮਾਪਿਆਂ ਦੀ ਜ਼ਮੀਨ ਵੇਚ-ਵੇਚ ਵਿਦੇਸ਼ਾਂ ਵੱਲ ਨਹੀਂ ਭੱਜ ਰਿਹਾ, ਕਿਉਂਕਿ ਇੱਥੇ ਤਾਂ ਕੁਝ ਭਵਿੱਖ ਨਜ਼ਰ ਹੀ ਨਹੀਂ ਆਉਂਦਾ।
ਜਿਨ੍ਹਾਂ ਨੇ ਕਿਸਾਨਾਂ ਨੂੰ ਕਿਹਾ ਸੀ ਤੁਹਾਡਾ ਸਾਰਾ ਕਿਸਾਨਾਂ ਕਰਜ਼ੀ ਮਾਫ ਕਰਜ਼ਾ ਮਾਫ ਕਰ ਦਾਂਗੇ, ਬੈਂਕਾਂ ਦਾ, ਆੜਤੀਆਂ ਦਾ ਸਾਰਾ ਕਰਜ਼ਾ ਮਾਫ ਹੋ ਜਾਊਗਾ, ਤੇ ਤੁਹਾਨੂੰ ਇਹ ਵਾਅਦਾ ਕਰਕੇ ਜਦ ਪੰਜ ਸਾਲ ਤੁਸੀਂ ਉਹਨਾਂ ਦੀ ਸਰਕਾਰ ਬਣਾ ਦਿੱਤੀ, ਇੱਕ ਹੱਥ ਖੜਾ ਕਰਕੇ ਮੈਨੂੰ ਉਹ ਕਿਸਾਨ ਤਾਂ ਦੱਸੇ ਕਿ ਸਾਰਿਆਂ ਦਾ ਨਹੀਂ ਕੜਾ, ਇੱਕ ਕਿਹੜਾ ਕਿਸਾਨ ਹੈ ਜਿਹਦਾ ਸਾਰਾ ਕਰਜ਼ਾ ਮਾਫ ਕੀਤਾ ਕਾਂਗਰਸੀਆਂ ਨੇ? ਤੇ ਕੀ ਆਪਾਂ ਝੂਠੇ ਲਾਰੇ ਸੁਣਨ ਵਾਸਤੇ ਵੋਟ ਪਾਉਂਦੇ ਆ? ਇਹ ਜਿਹੜੀ ਝਾੜੂ ਪਾਰਟੀ ਸੀ, ਆ ਕੀ ਕਹਿੰਦੀ ਸੀ ਕਿ ਤੁਹਾਡੇ ਤੁਹਾਡੇ ਸੱਥਾਂ ਤੋਂ ਸਰਕਾਰ ਚੱਲੂਗੀ, ਤੁਹਾਡੇ ਵਰਗਿਆਂ ਤੁਹਾਡੇ ਵਿੱਚ ਰਵਾਂਗੇ, ਕੋਈ ਕਿਸਾਨਾਂ ਨੂੰ ਕੋਈ ਵੀ ਆਪਦਾ ਆ ਜਾਏ ਤੇ ਆ ਕੇ ਤੁਹਾਡੀ ਬਾਂਹ ਫੜਾਂਗੇ, ਗਰਦੌਰੀਆਂ ਤਾਂ ਹੁੰਦੀਆਂ ਰਹਿਣਗੀ, ਪਹਿਲੇ ਪੱਚੀ ਹਜ਼ਾਰ ਮੁਆਵਜ਼ਾ ਤੁਹਾਡੇ ਖਾਤੇ ਵਿੱਚ ਪਹੁੰਚ ਜਾਊਗਾ। ਮਰੀ ਹੋਈ ਤੇ ਹੁਣ ਢਾਈ ਸਾਲਾਂ 'ਚ, ਹੁਣੇ ਹਾਲ ਹੀ 'ਚ ਕਣਕਾਂ ਦਾ ਨੁਕਸਾਨ ਬੇਮੌਸਮੀ ਮੀਂਹ ਦੇ ਨਾਲ, ਗੜਿਆਂ ਦੇ ਨਾਲ ਹੋਇਆ, ਪਸ਼ੂ ਡੰਗਰ ਤੁਹਾਡੇ ਬਿਮਾਰੀ ਦੇ ਨਾਲ ਮਰੇ, ਮਰੇ ਕਿ ਨਹੀਂ? ਫਿਰ ਨਰਮੇ ਵਿੱਚ ਬਿਮਾਰੀ ਲੱਗੀ, ਤੁਹਾਡੇ ਅੱਖਾਂ ਦੇ ਸਾਹਮਣੇ ਪੰਜਾਬ ਵਿੱਚ ਹੜ੍ਹਾਂ ਦੇ ਨਾਲ ਕਿੰਨਾ ਵੱਡਾ ਨੁਕਸਾਨ ਕਿਸਾਨਾਂ ਦਾ ਹੋਇਆ। ਤੇ ਦੱਸੋ ਤਾਂ ਸਹੀ ਮੈਨੂੰ ਕਿ ਇਹ ਵੱਡੇ ਬਦਲਾਵ ਵਾਲਾ ਵੱਡੀ ਵੱਡੀ ਗੱਪਾਂ ਦਿੱਤਾ, ਹੱਥ ਖੜੇ ਕਰਕੇ ਦਿਖਾਓ ਕਿਹਨੂੰ ਪਸ਼ੂ ਡੰਗਰ ਦਾ ਮਿਲਿਆ ਹੈਗਾ, ਕਿਹਨੂੰ ਕਣਕਾਂ ਦਾ ਮਿਲਿਆ ਹੈਗਾ? ਲੋ, ਦੋ ਮਾਰਚ ਦੇ ਗਏ, ਪਿਛਲੇ ਸਾਲ ਦੇ ਗੜੇ ਵੀ ਨਹੀਂ ਮਿਲੇ। ਹਾਂ, ਤੇ ਤੁਹਾਡਾ ਸਾਰ ਵੀ ਲੈਣ ਆਏ ਕਿ ਨਹੀਂ? ਹਾਲ ਪੁੱਛਣ ਆਏ? ਹਮਦਰਦੀ ਹੀ ਕਰ ਲੈਂਦੇ ਜੇ ਦਵਾਨੀ ਦੇਣੀ ਨਹੀਂ। ਤੇ ਜਦ ਆਹੀ ਖਜ਼ਾਨਾ ਜਦ ਬਾਦਲ ਸਾਹਿਬ ਦੇ ਕੋਲ ਸੀਗਾ, ਤੇ ਯਾਦ ਕਰੋ ਫਿਰ ਬਾਦਲ ਸਾਹਿਬ ਦੇ ਸਮੇਂ ਪਹਿਲੀ ਵਾਰੀ ਉਹਨਾਂ ਦੇ ਬੈਠੇ ਚਿੱਟੇ ਮੱਛਰ ਦੇ ਨਾਲ ਨੁਕਸਾਨ ਹੋਇਆ ਸੀ ਨਰਮੇ ਦਾ। ਤੇ ਦੱਸੋ ਮੈਨੂੰ, ਜੇ ਬਾਦਲ ਸਾਹਿਬ ਨੇ ਛੇ ਹਫ਼ਤਿਆਂ ਦੇ ਅੰਦਰ ਜਿੱਥੇ ਨਰਮੇ ਦਾ ਕਿਸਾਨ ਬੈਠਿਆ ਸੀ ਤੁਹਾਨੂੰ ਮੁਆਵਜ਼ਾ ਪਹੁੰਚਾਇਆ ਕਿ ਨਹੀਂ? ਤੁਹਾਡੇ ਪਿੰਡ 'ਚ ਵੀ ਆਇਆ? ਪਿੰਡ ਵਾਲੇ ਤਾਂ ਸਿਰ ਨਹੀਂ ਹਿਲਾ ਰਹੇ। ਆ ਸਾਰੇ ਪ੍ਰਧਾਨ ਸਾਹਿਬ ਕਹਿੰਦੇ ਝੋਨੇ ਵਾਲੇ ਵੀ ਲੈ ਗਏ, ਬਿਲਕੁਲ ਸਹੀ ਕਹਿ ਰਹੇ ਨੇ, ਨਰਮੇ ਵਾਲੇ ਤਾਂ ਲੈ ਗਏ, ਝੋਨੇ ਵਾਲੇ ਵੀ ਲੈ ਗਏ, ਤੇ ਜਿਨ੍ਹਾਂ ਦੀ ਚੁਗਾਈ ਦੀ ਮਜ਼ਦੂਰੀ ਮਾਰੀ ਗਈ ਸੀ ਦੇਸ਼ ਦੇ ਇਤਿਹਾਸ 'ਚ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਬਾਦਲ ਸਾਹਿਬ ਨੇ। ਤੇ ਫਿਰ ਇਹਨਾਂ ਦੇ ਸਰਕਾਰਾਂ ਜਦੋਂ ਹੀ ਖਜ਼ਾਨਾ ਵੋਟਾਂ ਪਾ ਕੇ ਤੁਸੀਂ ਇਹਨਾਂ ਨੂੰ ਕੁਰਸੀ ਦੇਤੀ, ਤੇ ਫਿਰ ਇੰਨਾ ਸਾਰਾ ਨੁਕਸਾਨ ਹੋ ਗਿਆ, ਤੁਹਾਡੀ ਸਾਰ ਤੱਕ ਨਹੀਂ ਲਿੱਤੀ, ਫਿਰ ਵੋਟ ਕਿਉਂ ਪਾਉਂਦੇ ਆਪਾਂ ਇਹਨਾਂ ਨੂੰ? ਗੱਲਾਂ ਸੁਣਨ ਵਾਸਤੇ ਪਾਉਂਦੇ ਆ। ਹਾਂ, ਤੇ ਫਿਰ ਬੀਬੀਆਂ ਨੂੰ ਕੀ ਕਹਿੰਦੇ ਸੀ? ਤੁਹਾਨੂੰ ਤਾਂ ਵੱਡੇ ਵੱਡੇ ਲਾਰੇ ਲਾਏ ਸੀ ਇਹ ਝਾੜੂ ਨੇ, ਪਹਿਲੇ ਤਾਂ ਤੁਹਾਡੇ ਫਾਰਮ ਵੀ ਭਰਵਾਏ ਸੀ, ਹਾਂ ਵੀ ਹਰ ਮਹੀਨੇ ਤੁਹਾਨੂੰ ਹਜ਼ਾਰ ਰੁਪਇਆ ਦਿਆ ਕਰਾਂਗੇ, ਇੱਕ ਮੌਕਾ ਦੇ ਦਿਓ ਬੇਈਮਾਨ ਨੂੰ।
ਤੇ ਬੀਬੀਆਂ ਨੇ ਵੀ ਚੱਕ ਚੱਕ ਹਜ਼ਾਰ ਰੁਪਏ ਦੀ ਆੜ 'ਚ ਜਿਉਂ ਝਾੜੂ ਦਾ ਬਟਨ ਨੱਪ ਨੱਪ ਝਾੜੂ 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 ਕਰ ਕੇ ਇੰਨੀ ਵੱਡੀ ਸਰਕਾਰ ਉਹਨਾਂ ਦੀ ਬਣਾਤੀ। ਤੇ ਖਾਤੇ ਖੋਲੀ ਬੈਠੇ ਹੋ, ਦੱਸੋ ਕਿਹਦੇ ਹੱਥ, ਕਿਹਦੇ ਖਾਤੇ 'ਚ? ਦੋ ਸਾਲ ਤੋਂ ਵੱਧ ਹੋ ਗਿਆ, ਪੱਚੀ ਛੱਬੀ ਹਜ਼ਾਰ ਪਹੁੰਚਣੇ ਚਾਹੀਦੇ। ਦੱਸੋ ਕਿ ਛੱਬੀ ਹਜ਼ਾਰ ਹਜ਼ਾਰ ਰੁਪਏ ਜੇ ਕਿਸੇ ਦੇ ਖਾਤੇ 'ਚ ਆਇਆ? ਹੁਣ ਉਹ ਵੱਡੀ ਵੱਡੀ ਗੱਪਾਂ ਛੱਡਣ ਵਾਲੇ ਹਜ਼ਾਰ ਰੁਪਏ ਦੀ ਗੱਲ ਕਰਦਾ, ਹੁਣ ਤਾਂ ਨਵੀਂ ਗੱਲਾਂ ਤੁਹਾਨੂੰ ਸੁਣਾਉਂਦਾ। ਤੁਸੀਂ ਇੱਥੇ ਇਕੱਲੇ ਇਹਨਾਂ ਦੀ ਗੱਲਾਂ ਸੁਣਨ ਵਾਸਤੇ ਬੈਠੇ ਹੋਏ ਹੋ, ਇਸ ਕਰਕੇ ਸਰਕਾਰ ਬਣਾਉਂਦੇ ਹੋ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕੀ ਕਹਿੰਦੇ ਸੀ? ਨਸ਼ੇ ਖਤਮ ਕਰ ਦੇਣਗੇ, ਬੋਲਦਾ ਸੀ ਪੰਜਾ। ਤੇ ਆਹ ਗੱਪੀ ਕਹਿੰਦਾ ਸੀ ਦਸ ਦਿਨਾਂ ਦੀ ਖੇਡ ਹੈ, ਬਣਾ ਦਿਓ ਮੇਰੀ ਸਰਕਾਰ। ਢਾਈ ਸਾਲ ਹੋ ਗਏ ਇਹਦੇ ਤੇ ਪੰਜ ਸਾਲ ਇਹਦੀ ਭਾਈਵਾਲ ਪਾਰਟੀ ਝੂਠੀ ਕਾਂਗਰਸ ਦੇ। ਸਾਢੇ ਸੱਤ ਸਾਲਾਂ 'ਚ ਦੱਸੋ ਮੈਨੂੰ ਨਸ਼ੇ ਖਤਮ ਹੋਏ ਨੇ ਕਿ ਸਿਖਰਾਂ ਤਾਈਂ ਪਹੁੰਚੇ ਨੇ? ਤੇ ਮੈਨੂੰ ਸੱਚ ਸੱਚ ਦੱਸੋ, ਦਸ ਸਾਲ ਪਹਿਲੇ ਜਦ ਤਕੜੀ ਦੀ ਸਰਕਾਰ ਸੀ, ਕੀ ਤੁਹਾਡੇ ਪਿੰਡਾਂ 'ਚ ਕਿਸੇ ਨੇ ਚਿੱਟੇ ਦਾ ਨਾਂ ਸੁਣਿਆ ਸੀ? ਹੁੰਦਾ ਸੀ ਕੋਈ ਚਿੱਟਾ? ਤੇ ਫਿਰ ਚਿੱਟਾ ਤਾਂ ਉਸ ਸਮੇਂ ਵੀ ਹੁੰਦਾ ਸੀ, ਲੇਕਿਨ ਤੁਹਾਡੀ ਤਕੜੀ ਦੀ ਸਰਕਾਰ ਰੋਜ਼ ਲੜਦੀ ਸੀ ਕਿ ਆਹ ਚਿੱਟਾ ਤੁਹਾਡੀ ਗਲੀਆਂ ਤਾਈਂ, ਤੁਹਾਡੇ ਜਵਾਕਾਂ ਤਾਈਂ ਨਾ ਪਹੁੰਚੇ। ਪੁਰਾਣੇ ਯਾਦ ਕਰੋ, ਟੈਲੀਵਿਜ਼ਨ 'ਚ ਕੀ ਦੇਖਦੇ ਸੀ, ਪੁਰਾਣੀ ਅਖਬਾਰਾਂ ਕੱਢ ਕੇ ਦੇਖੋ, ਸਾਰੀ ਸੁਰਖੀਆਂ ਹੁੰਦੀਆਂ ਸੀ ਕਿ ਅਕਾਲੀ ਸਰਕਾਰ ਨੇ ਹੁਣ ਇਸ ਕੋਨੇ ਤੋਂ ਇੰਨੇ ਬੰਦੇ ਫੜੇ, ਇੰਨਾ ਕਿਲੋ ਨਸ਼ਾ ਫੜਿਆ, ਆਹ ਫੜਿਆ। ਰੋਜ਼ ਕਹਾਣੀ ਨਿਕਲਦੀ ਸੀ ਕਿ ਕਿੰਨਾ ਨਸ਼ਾ ਸਰਕਾਰ ਨੇ ਫੜਿਆ ਤੇ ਕਿੰਨੇ ਬੰਦੇ ਫੜੇ, ਤਾਂ ਤੁਹਾਡੇ ਜਵਾਕਾਂ ਤਾਈਂ ਪਹੁੰਚਦਾ ਨਹੀਂ ਸੀ। ਤੇ ਅੱਜ ਦੀ ਸੁਰਖੀਆਂ ਕੱਢ ਕੇ ਦੇਖੋ, ਅੱਜ ਕੱਲੇ ਤੁਹਾਨੂੰ ਸੁਰਖੀਆਂ ਚੋਂ ਮਿਲੂਗਾ ਕਿੰਨੇ ਮਾਵਾਂ ਦੇ ਪੁੱਤ ਟੀਕੇ ਲਾ ਲਾ ਮੁੱਕ ਗਏ ਅੱਜ ਪੰਜਾਬ 'ਚ। ਆਹ ਸੁਰਖੀਆਂ ਨੇ। ਗਲੀ ਗਲੀ ਤਾਂ ਮੈਨੂੰ ਦਿਖਾਓ ਤੁਹਾਡੇ ਪਿੰਡ ਦੀ, ਸਾਡੇ ਸੂਬੇ ਦੀ ਉਹ ਕਿਹੜੀ ਗਲੀ, ਕਿਹੜਾ ਨੁੱਕੜ ਜਿੱਥੇ ਸ਼ਰੇਆਮ ਨਸ਼ੇ ਨਹੀਂ ਵਿਕ ਰਹੇ ਨੇ ਤੇ ਕੋਈ ਰੋਕ ਟੋਕ ਨਹੀਂ ਹੈ, ਕੋਈ ਨਹੀਂ ਰੋਕਦਾ, ਮਜ਼ੇ ਨਾਲ ਵੇਚ ਰਹੇ ਨੇ। ਉਹੀ ਤਾਂ ਮੈਂ ਕਹਿ ਰਹੀ ਹਾਂ ਕਿ ਵੇਚੀ ਜਾ ਰਹੇ ਨੇ, ਕੋਈ ਨਹੀਂ ਰੋਕ ਰਿਹਾ। ਬੀਬੀ ਜੀ, ਜਦ ਸਰਕਾਰ ਦੇਖੋ ਨਸ਼ੇੜੀ ਮੁੱਖ ਮੰਤਰੀ ਤੁਸੀਂ ਬਣਾ ਬੈਠੇ, ਉਹਨੇ ਨਸ਼ੇ ਵਧਾਣੇ ਨੇ ਕਿ ਘਟਾਣੇ ਨੇ? ਹਾਂ, ਤੇ ਜਦ ਸਰਕਾਰ ਹੀ ਰਲ ਜਾਏ ਵੇਚਣ ਵਾਲਿਆਂ ਦੇ ਨਾਲ, ਤੇ ਫਿਰ ਬੰਦੇ ਕੀ ਤੇ ਬੀਬੀਆਂ ਕੀ, ਫਿਰ ਤਾਂ ਵਿਕੂਗਾ ਨਸ਼ਾ। ਅੱਜ ਕੱਲੇ ਅਦਾਲਤਾਂ ਤੇ ਮੈਂ ਨਹੀਂ ਕਹਿ ਰਹੀ, ਤੁਸੀਂ ਵੀ ਜਾਣਦੇ ਹੋ ਕਿ ਸਰਕਾਰੀ ਸ਼ਹਿ ਤੋਂ ਬਿਨਾਂ ਇਹੋ ਜਿਹਾ ਨਸ਼ਾ ਨਹੀਂ ਵਿਕ ਸਕਦਾ ਜਿਵੇਂ ਵਿਕ ਰਿਹਾ ਹੈ। ਤੇ ਜੇ ਕਿਸੇ ਨੂੰ ਸ਼ੱਕ ਹੈ ਤੇ ਫਿਰ ਅੰਮ੍ਰਿਤਸਰ ਦਾ ਝਾੜੂ ਦਾ ਐਮਐਲਏ ਕੁੰਵਰ ਵਿਜੇ ਪ੍ਰਤਾਪ ਕੀ ਕਹਿੰਦਾ ਹੈ ਆਪਦੇ ਮੰਤਰੀ ਦੇ ਸਾਹਮਣੇ? ਨਾਲੇ ਉਹਦੀ ਸਰਕਾਰ ਹੈ, ਨਾਲੇ ਉਹਦਾ ਐਮਐਲਏ ਹੈਗਾ, ਨਾਲੇ ਆਪਣੀ ਸਰਕਾਰ ਦਾ ਕਹਿ ਰਿਹਾ, ਮੈਂ ਕਹਿੰਦਾ ਕਿ ਸਰਕਾਰ ਨਸ਼ਾ ਵਿਕਾ ਰਹੀ ਹੈ ਮੇਰੇ ਹਲਕੇ 'ਚ ਵੀ। ਸਰਕਾਰ ਰਲੀ ਹੋਈ ਹੈ, ਪੁਲਿਸ ਦੇ ਨਾਲ ਰਲੀ ਹੋਈ ਹੈ ਤੇ ਪੈਸੇ ਲੈ ਰਹੀਆਂ ਨੇ ਸਰਕਾਰਾਂ। ਇਹ ਆਪ ਇਹਨਾਂ ਦਾ ਐਮਐਲਏ ਕਹਿ ਰਿਹਾ, ਤੇ ਤੁਸੀਂ ਜਾਣਦੇ ਹੋ ਬਿਲਕੁਲ ਸਹੀ ਹੈ। ਘੰਟੇ 'ਚ ਛੱਡ ਦਿੰਦੀ ਹੈ, ਬਿਲਕੁਲ ਸਹੀ। ਇਹ ਪਿੰਡ ਪਿੰਡ 'ਚ ਇਹ ਕਹਾਣੀ ਹੈ।
ਹਾਂ ਹਾਂ ਹਾਂ, ਬਸ ਲੁੱਟਾਂ ਖੋਹਾਂ, ਫਿਰੌਤੀਆਂ, ਕਤਲ, ਇਹ ਹਾਲਾਤ ਹੋ ਗਏ ਨੇ ਪੰਜਾਬ ਦੇ ਕਾਨੂੰਨ ਵਿਵਸਥਾ ਦੇ। ਕਹਿੰਦੇ ਸੀ ਕਿ ਤੁਹਾਨੂੰ ਨੌਕਰੀਆਂ ਦੇਣਗੇ, ਲੇਕਿਨ ਬੱਚਿਆਂ ਦੇ ਹੱਥ 'ਚ ਨਸ਼ੇ ਫੜਾਉਣ ਦਾ ਕੰਮ ਇਹਨਾਂ ਦੀ ਦੇਣ ਹੈ। ਹਰ ਪਿੰਡ ਪਿੰਡ 'ਚ ਮਾਵਾਂ ਰੋਂਦੀਆਂ ਨੇ। ਆ ਪਿਛਲੇ ਪਿੰਡ 'ਚ ਮੈਂ ਹੋ ਕੇ ਆਈ, ਉੱਥੇ ਉਹ ਰੋ ਰਹੀ ਸੀ। ਪਰਸੋਂ ਮੈਂ ਆਈ, ਉਹ ਮਾਤਾ ਕਹਿੰਦੀ ਮੇਰਾ ਘਰ ਵਾਲਾ ਮੁੱਕ ਗਿਆ ਨਸ਼ੇ ਖਾ ਕੇ, ਮੇਰੇ ਦੋ ਗੱਭਰੂ ਮੁੰਡੇ ਨਸ਼ੇ ਦੀ ਭੇਟ ਚੜ ਗਏ, ਆ ਮੇਰਾ ਕੱਲਾ ਬੱਚਾ ਬਚਿਆ ਤੇਰਾਂ ਸਾਲ ਦਾ, ਇਹਨੂੰ ਵੀ ਗੋਲੀਆਂ ਦਿੰਦੇ ਨੇ। ਮੈਂ ਰੋਜ਼ ਜਾ ਕੇ ਪੁਲਿਸ ਸਟੇਸ਼ਨ 'ਚ ਮੈਂ ਦੱਸਦੀ ਆ ਕਿਹੜਾ ਬੰਦਾ ਵੇਚ ਰਿਹਾ ਹੈ, ਕਿੱਥੋਂ ਆ ਰਹੇ ਨੇ, ਕੌਣ ਵੇਚ ਰਿਹਾ ਹੈ। ਕਹਿੰਦੇ ਕੁਝ ਕਰੀ ਨਹੀਂ ਨਹੀਂ ਪੁਲਿਸ।
ਸਾਡੇ ਤਾਂ ਅੱਜ ਹੀ ਭੈਣੇ ਭੋਗ ਪੈ ਕੇ ਹਟਿਆ
ਮੁੰਡੇ ਦਾ, ਨੌਜਵਾਨ ਦਾ ਵਿਚਾਰੇ ਦਾ, ਬੁੜੀ ਮੇਰੇ ਭਤੀਜਾ ਮਰੇ ਵਿਚਾਰੇ ਦਾ।
ਬਹੁਤ ਨੌਜਵਾਨ ਸੀ। ਅੱਜ ਦੀ ਗੱਲ ਹੁਣੇ ਗਏ ਆ, ਤੁਹਾਨੂੰ ਭੋਗ ਵਾਲੀ ਟੱਕਰੇ ਸੀ ਅੱਜ।
ਇਹ ਬੋਲੀ ਦਾ ਭਤੀਜਾ
ਆਪਾਂ ਦੋ ਪਿੰਡ ਪਹਿਲੇ ਉਹ ਵਿਚਾਰੀ ਬੈਠੀ ਬੈਠੀ ਰੋਣ ਲੱਗ ਗਈ, ਉਹਦੇ ਦੋ ਮੁੰਡੇ ਮੁੱਕ ਗਏ ਸੀਗੇ।
ਅੱਜ ਤੁਹਾਨੂੰ ਗੱਡੀਆਂ ਟੱਕਰੀਆਂ, ਹਾਂ ਮਰ ਗਏ।
ਬੀਬੀ ਜੀ, ਮੈਂ ਤਾਂ ਤੁਹਾਨੂੰ ਇੰਨੀ ਬੇਨਤੀ ਕਰਦੀ ਆ, ਮੇਰੇ ਵਰਗੇ ਜਿਹੜੇ ਆਉਂਦੇ ਨੇ ਨਾ ਵੋਟਾਂ ਮੰਗਣ ਵਾਸਤੇ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਗੱਲਾਂ ਦੇ ਜਾਲ 'ਚ ਨਾ ਫਸ ਜਾਓ। ਇਹਨਾਂ ਦੇ ਲਾਰਿਆਂ 'ਚ, ਇਹਨਾਂ ਦੇ ਝੂਠੇ ਸਹੁੰਆਂ 'ਚ, ਇਹਨਾਂ ਦੇ ਝੂਠੇ ਗੱਲਾਂ 'ਚ ਫਸ ਕੇ ਅੱਜ ਪੰਜਾਬ ਦਾ ਇਹ ਹਾਲ ਹੋਇਆ ਹੋਇਆ ਹੈ ਕਿ ਬੱਚਿਆਂ ਨੂੰ ਬਾਹਰ ਕੱਢਦੇ ਡਰ ਲੱਗਦਾ ਹੈਗਾ, ਖੁਦ ਬਾਹਰ ਜਾਂਦੇ ਬੰਦਿਆਂ ਨੂੰ ਡਰ ਲੱਗਦਾ, ਬੀਬੀਆਂ ਤਾਂ ਕੀ ਜਾਣਗੀਆਂ। ਇਹ ਹਾਲਾਤ ਪੰਜਾਬ ਦੇ ਕਿਹਨੇ ਪੈਦਾ? ਸਰਕਾਰਾਂ ਕੌਣ ਬਣਾਉਂਦੀਆਂ ਨੇ? ਲੋਕੀ ਵੋਟ ਪਾ ਕੇ ਬਣਾਉਂਦੇ ਨੇ। ਬਟਨ ਤਾਂ ਤੁਸੀਂ ਨੱਪਦੇ ਹੋ ਨਾ ਸਰਕਾਰ ਬਣਾਉਣ ਵਾਸਤੇ। ਤੇ ਜੇ ਮਾੜੀ ਸਰਕਾਰ ਦੀ ਕਾਰਗੁਜ਼ਾਰੀ ਹੋ ਰਹੀ, ਉਸ ਮਾੜੀ ਸਰਕਾਰ ਨੂੰ ਬਣਾਉਣ ਵਾਲੇ ਕੌਣ ਜ਼ਿੰਮੇਵਾਰ ਨੇ? ਆਪਣੇ ਵੱਲ ਝਾਤੀ ਮਾਰਨੀ ਪਊਗੀ। ਜਿਹਦੇ ਕਰਕੇ ਮੈਂ ਬੇਨਤੀ ਕਰਦੀ ਹਾਂ, ਅਗਲੀ ਵੋਟ ਪਾਉਣ ਤੋਂ ਪਹਿਲੇ ਪਹਿਲੇ ਪਿਛਲੀ ਕਾਰਗੁਜ਼ਾਰੀ ਜ਼ਰੂਰ ਦੇਖਣਾ। ਉਹ ਕਿਹੜੀ ਪਾਰਟੀ ਸੀ ਜਿਹੜਾ ਜੋ ਕਹਿੰਦੀ ਸੀ ਉਹ ਕਰਦੀ ਸੀ, ਤੇ ਇਹਨਾਂ ਨੇ ਕੀ ਕੀਤਾ ਤੇ ਉਸ ਤਕੜੀ ਨੇ ਕੀ ਕੀਤਾ। ਜੇ ਤਕੜੀ ਨੇ ਤੁਹਾਨੂੰ ਕਿਹਾ ਬਾਦਲ ਸਾਹਿਬ ਨੇ ਕਿ ਬਜ਼ੁਰਗਾਂ ਨੂੰ ਬੁਢਾਪਾ ਪੈਨਸ਼ਨ ਕਿਉਂ ਦਿੱਤਾ? ਕਿਉਂਕਿ ਬਤੌਰ ਮੁੱਖ ਮੰਤਰੀ ਲੋਕਾਂ ਦੇ ਵਿੱਚ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਬਾਦਲ ਸਾਹਿਬ ਜਾਂਦੇ ਸੀਗੇ। ਕੋਈ ਹੋਰ ਮੁੱਖ ਮੰਤਰੀ ਕਦੇ ਦੇਖਿਆ? ਹਾਂ, ਇਹ ਤੁਹਾਡੇ ਗਵਾਂਢ 'ਚ ਇੱਥੇ ਰਹਿੰਦੇ ਸੀ, ਕੋਈ ਤਕਲੀਫ ਆ ਜਾਏ ਬੰਦਾ ਫੜ ਕੇ ਤੁਸੀਂ ਬਾਦਲ ਪਹੁੰਚ ਜਾਂਦੇ ਸੀ। ਪੀੜ੍ਹੀ ਦਰ ਪੀੜ੍ਹੀ ਕਿੰਨੇ ਸਾਡੇ ਬਜ਼ੁਰਗ ਇੱਥੇ ਬੈਠੇ ਨੇ ਜਿਨ੍ਹਾਂ ਨੇ ਬਾਦਲ ਸਾਹਿਬ ਨੇ, ਵੱਡੇ ਵਡੇਰਿਆਂ ਨੇ ਬਾਦਲ ਸਾਹਿਬ ਦੇ ਨਾਲ ਸਾਰੀ ਉਮਰਾਂ ਲੰਘਾਤੀਆਂ, ਉਹਨਾਂ ਦੇ ਕੰਮ ਜਾਂਦੇ ਨੇ ਜਿਨ੍ਹਾਂ ਨੂੰ ਭੰਡਿਆ ਇਹਨਾਂ ਦੋਵਾਂ ਪਾਰਟੀਆਂ ਨੇ। ਤੇ ਬਾਦਲ ਸਾਹਿਬ ਜੇ ਲੋਕਾਂ ਦੇ ਵਿੱਚ ਜਾਂਦੇ ਸੀ ਤੇ ਜਦ ਬਜ਼ੁਰਗ ਦੱਸਦੇ ਸੀ, ਮਾਤਾ ਦੱਸਦੀ ਸੀ ਕਿ ਹੁਣ ਤਾਂ ਸਰੀਰ ਨਹੀਂ ਕੰਮ ਕਰਦਾ, ਕੰਮ ਨਹੀਂ ਕਰ ਸਕਦੇ, ਕਮਾਈ ਨਹੀਂ ਕਰ ਸਕਦੇ, ਲੇਕਿਨ ਲੋੜਾਂ ਤਾਂ ਹੈਗੀਆਂ।
ਨਿੱਕੀ ਨਿੱਕੀ ਦਵਾਈਆਂ ਵਾਸਤੇ, ਛੋਟੀ ਛੋਟੀ ਚੀਜ਼ਾਂ ਵਾਸਤੇ ਬੱਚਿਆਂ ਘਰ ਹੱਥ ਫੈਲਾਣੇ ਪੈਂਦੇ ਨੇ। ਤੇ ਜਿੱਥੇ ਦੇਸ਼ 'ਚ ਕਿਤੇ ਬੁਢਾਪਾ ਪੈਨਸ਼ਨ ਕੋਈ ਸੂਬਾ ਨਹੀਂ ਦਿੰਦਾ ਸੀ, ਕੋਈ ਸਰਕਾਰ ਨਹੀਂ ਦਿੰਦੀ ਸੀ, ਵੱਡੇ ਵੱਡੇ ਕੇਂਦਰ ਦੇ ਖਜ਼ਾਨੇ ਵਾਲੀ ਸਰਕਾਰ ਵੀ ਨਹੀਂ ਦਿੰਦੀ ਸੀ, ਉੱਥੇ ਬਾਦਲ ਸਾਹਿਬ ਨੇ ਬੁਢਾਪਾ ਪੈਨਸ਼ਨ ਪੰਜਾਬ 'ਚ ਸਭ ਤੋਂ ਪਹਿਲੇ ਇੱਥੇ ਲਾਗੂ ਕੀਤਾ। ਜਿੰਨੀ ਵਾਰੀ ਉਹਨਾਂ ਦੀ ਸਰਕਾਰ ਆਈ, ਬੁਢਾਪਾ ਪੈਨਸ਼ਨ ਮਿਲਦਾ ਸੀ। ਇਹਨਾਂ ਦੋਵਾਂ ਝੂਠੀ ਪਾਰਟੀਆਂ ਨੇ ਕਿਹਾ ਪੱਚੀ ਸੌ ਕਰਾਂਗੇ। ਸੱਤ ਸਾਲ 'ਚ ਮੈਨੂੰ ਇੱਕ ਬਜ਼ੁਰਗ ਦਿਖਾਓ ਜਿਨ੍ਹਾਂ ਨੂੰ ਇੱਕ ਮਹੀਨੇ ਵੀ ਪੱਚੀ ਸੌ ਆਇਆ। ਹੱਥ ਖੜਾ ਕਰਕੇ ਦੱਸੋ, ਕੋਈ ਨਹੀਂ ਆਇਆ। ਤੇ ਇਹ ਧੋਖਾ ਨਹੀਂ ਕੀਤਾ ਤਾਂ ਕੀ ਹੈ? ਮਾਪਿਆਂ ਨਾਲ ਕੋਈ ਧੋਖਾ ਕਰਦਾ ਹੈ? ਇਹ ਬੇਈਮਾਨ ਬੰਦੇ ਕਰ ਸਕਦੇ ਨੇ ਕੁਰਸੀ ਦੀ ਖਾਤਰ। ਜੇ ਬਾਦਲ ਸਾਹਿਬ ਨੂੰ ਗਰੀਬਾਂ ਨੇ ਕਿਹਾ ਕਿ ਬਾਦਲ ਸਾਹਿਬ ਧੀ ਦਾ ਵਿਆਹ ਰੱਖੀ ਬੈਠੇ ਨੇ, ਪੈਸਿਆਂ ਦੀ ਘਾਟ ਹੈ, ਤਾਂ ਬਾਦਲ ਸਾਹਿਬ ਨੇ ਤਾਂ ਸਾਰੇ ਪੰਜਾਬ ਵਾਸਤੇ ਸ਼ਗਨ ਦੀ ਸਕੀਮ ਚਲਾਤੀ। ਜਿੱਥੇ ਗਰੀਬ ਬੈਠਾ ਸੀ, ਧੀਆਂ ਦੇ ਵਿਆਹ 'ਚ ਚੈੱਕ ਆਉਂਦੇ ਸੀ। ਹੁਣ ਮੈਨੂੰ ਦੱਸੋ ਕਿਹਦਾ ਚੈੱਕ ਆਇਆ? ਹੱਥ ਖੜਾ ਕਰਕੇ ਦੱਸੋ ਜੇ ਕੋਈ ਚੈੱਕ ਆਂਦਾ। ਰੱਦ ਕਰਤਾ, ਬੰਦ ਕਰਤਾ। ਜੇ ਗਰੀਬਾਂ ਨੇ ਦੱਸਿਆ ਮਹਿੰਗਾਈ ਤੋਂ ਇੰਨੇ ਔਖੇ ਆਂ, ਹੁਣ ਤਾਂ ਬੱਚੇ ਭੁੱਖੇ ਮਰਦੇ ਨੇ, ਤੁਹਾਡੇ ਬਾਪੂ ਬਾਦਲ ਨੇ ਤਾਂ ਤੁਹਾਡੇ ਕਾਰਡ ਬਣਾਤੇ, ਲੱਖਾਂ ਦੀ ਗਿਣਤੀ 'ਚ ਕਾਰਡ ਬਣਾ ਕੇ ਤੀਹ ਕਿਲੋ ਕਣਕ ਮਹੀਨੇ ਦੇ ਤੀਹ ਦਿਨਾਂ 'ਚ ਤੁਹਾਡੇ ਘਰੇ ਰੋਟੀ ਪੱਕੇ ਦਿੰਦਾ। ਤੀਹ ਕਿਲੋ ਜੇ ਉਸ ਖਜ਼ਾਨੇ ਤੋਂ ਬਾਦਲ ਸਾਹਿਬ ਦੇ ਸਕਦੇ ਸੀ, ਤੇ ਕਾਂਗਰਸੀਆਂ ਨੇ ਉਹ ਤੀਹ ਕਿਲੋ ਨੂੰ ਕੱਟ ਕੇ ਪਹਿਲੇ ਪੰਦਰਾਂ ਕਿਲੋ ਕੀਤਾ ਕਿ ਨਹੀਂ? ਵਾਅਦਾ ਕੀਤਾ ਸੀ ਵੋਟਾਂ ਵੇਲੇ, ਤੁਹਾਡੀ ਕਣਕਾਂ ਕੱਟਾਂਗੇ, ਤੁਹਾਡੇ ਕਾਰਡ ਕੱਟਾਂਗੇ। ਕਾਰਡ ਵੀ ਕੱਟਤੇ, ਕਣਕ ਵੀ ਅੱਧੀ ਕਰਤੀ, ਬਾਕੀ ਬਾਜ਼ਾਰ 'ਚ ਵੇਚ ਕੇ ਗਰੀਬ ਦਾ ਅਨਾਜ ਮੋਟੇ ਪੈਸੇ ਕਮਾ ਗਿਆ ਮੰਤਰੀ, ਗਰੀਬਾਂ ਦੇ ਕਾਰਡ ਤੇ ਅਨਾਜ ਕੱਟਤਾ। ਤੇ ਆਹ ਝੂਠੀ ਬਦਲਾਵ ਜਿਹੜੀ ਲੈ ਕੇ ਆਈ ਰੰਗਲਾ ਪੰਜਾਬ, ਇੰਨਾ ਕਰਤਾ ਕਿ ਤੀਹ ਕਿਲੋ ਕਣਕ ਨੂੰ ਕੱਟ ਕੇ ਪੰਜ ਕਿਲੋ ਆਟਾ ਕਰਤਾ। ਤੇ ਹੁਣ ਆਟਾ ਵੀ ਤੁਹਾਡੀ ਦੇਖ ਲਓ ਕਿੰਨੇ ਦਿਨ ਤੁਹਾਨੂੰ ਮਿਲਦਾ, ਕਿਉਂਕਿ ਉਹ ਠੇਕਾ ਵੀ ਦਿੱਲੀ ਵਾਲੇ ਕੇਜਰੀਵਾਲ ਨੂੰ ਦੇਤਾ। ਹੁਣ ਪਤਾ ਲੱਗੂਗਾ ਤੁਹਾਨੂੰ ਆਉਣ ਵਾਲੇ ਦਿਨਾਂ 'ਚ। ਹੋਰ ਵੋਟਾਂ ਪਾਓ ਝਾੜੂ ਨੂੰ। ਬਾਦਲ ਸਾਹਿਬ ਧੀਆਂ ਨੂੰ ਸਕੂਲ ਜਾਣ ਵਾਸਤੇ ਸਾਈਕਲਾਂ ਦਿੰਦੇ ਸੀ, ਦੱਸੋ ਜੇ ਇਹਨਾਂ ਦੋਵਾਂ ਨੇ ਸਾਈਕਲ ਇੱਕ ਵੀ ਆਈ ਹੈ ਸੱਤ ਸਾਲ 'ਚ? ਮਕਾਨਾਂ ਦੇ ਚੈੱਕ ਬਾਦਲ ਸਾਹਿਬ ਦਿੰਦੇ ਸੀ, ਦੱਸੋ ਫਿਰ ਹੁਣ ਕਿਸੇ ਦਾ ਮਕਾਨ ਦਾ ਚੈੱਕ ਆਂਦਾ ਹੈ? ਚੂਲੇ ਦਿੰਦੇ ਸੀ, ਗੈਸ ਸਿਲੰਡਰ ਦਿੰਦੇ ਸੀ, ਕਿਸੇ ਦੀ ਲੈਟਰੀਨ ਬਣਦੀ ਸੀ, ਦਵਾਈਆਂ ਵਾਸਤੇ ਮਦਦ ਹੁੰਦੀ ਸੀ, ਕੈਂਸਰ ਵਰਗੀ ਬਿਮਾਰੀ ਹੋ ਗਈ ਉਹਦੇ ਲਈ ਚੈੱਕ ਮਿਲਦਾ ਸੀ, ਦੋ ਸੌ ਯੂਨਿਟ ਬਿਜਲੀ ਦੇ ਮਾਫ ਹੁੰਦੇ ਸੀ, ਬੱਚਿਆਂ ਨੂੰ ਖੇਡਾਂ ਦਾ ਸਮਾਨ ਦਿੱਤਾ ਜਾਂਦਾ ਸੀ, ਜਿਮ 'ਚ ਹਰ ਪਿੰਡ ਪਿੰਡ 'ਚ ਜਿਮ ਲੱਗ ਕੇ ਨਿੱਕੇ ਨਿੱਕੇ ਖੇਡ ਦੇ ਕਿੱਟ ਆਉਂਦੇ ਸੀਗੇ, ਵੱਡੇ ਵੱਡੇ ਵਰਲਡ ਕਬੱਡੀ ਦੇ ਕੱਪ ਹੁੰਦੇ ਸੀ, ਬੱਚੇ ਦੇਖ ਕੇ ਕਬੱਡੀ ਵੱਲ ਖੇਡਿਆ ਕਰਦੇ ਸੀ, ਪਿੰਡ ਪਿੰਡ 'ਚ ਮੈਚ ਹੁੰਦੇ ਸੀ, ਉਹਦੇ ਵਿੱਚੋਂ ਖਿਡਾਰੀ ਨਿਕਲਦੇ ਸੀ, ਕੋਈ ਟੀਮਾਂ 'ਚ ਜਾ ਕੇ ਮੈਡਲ ਜਿੱਤਦਾ ਸੀ, ਕਿਸੇ ਨੂੰ ਵਜ਼ੀਫਾ ਮਿਲਦਾ ਸੀ, ਕਿਸੇ ਨੂੰ ਨੌਕਰੀ ਮਿਲਦੀ ਸੀ। ਆਹ ਪੜ੍ਹਾਈ ਵਾਸਤੇ ਵੀ ਵਜ਼ੀਫੇ ਦਿੰਦੇ ਸੀ, ਉਹ ਵੀ ਬੰਦ ਕਰਤੇ। ਸਾਰਾ ਕੁਝ ਤੁਹਾਨੂੰ ਸਾਫ਼ ਸੁਥਰਾ ਪਾਣੀ ਆਰਓ ਦਿੱਤਾ ਸੀ ਪੀਣ ਵਾਸਤੇ ਨਾ, ਉਹ ਵੀ ਬੰਦ ਕਰਤਾ। ਅੱਜ ਤੱਕ ਗਰੀਬ ਦਾ ਨਰੇਗੇ ਦੇ ਪੈਸੇ ਵੀ ਬੰਦ ਕਰਤੇ। ਇਹਨਾਂ ਤੋਂ ਆਸ ਰੱਖਦੇ ਆ ਝਾੜੂ ਝਾੜੂ ਕਰਕੇ ਬਸ ਇਹਨਾਂ ਨੂੰ ਇਹਨਾਂ ਦੀ ਐਸ਼ ਕਰਾਵਾਂਗੇ ਆਪਾਂ।
ਸੇਵਾ ਕੇਂਦਰ ਵੀ ਬੰਦ ਕਰਤੇ ਜੀ, ਸੇਵਾ ਕੇਂਦਰ ਵੀ ਬੰਦ ਕਰ
ਬੰਦ ਕਰਦੇ ਵੀ ਉਹ
ਸੇਵਾ ਕੇਂਦਰ ਦਿੱਤਾ ਸੀ ਤੁਹਾਨੂੰ ਸਹੂਲਤ ਮਿਲ ਜਾਏ ਪਿੰਡ 'ਚ, ਉਹਨੂੰ ਵੀ ਬੰਦ ਕਰਤਾ।
ਮੈਂ ਸਾਰੀ ਭੈਣਾਂ ਵੀਰਾਂ ਨੂੰ ਆਹੀ ਬੇਨਤੀ ਕਰਦੀ ਹਾਂ, ਅਗਲੀ ਵੋਟ ਪਾਉਣ ਤੋਂ ਪਹਿਲੇ ਇਹਨਾਂ ਦੀ ਗੱਲਾਂ 'ਚ ਨਾ ਜਾਣਾ, ਜਿਨ੍ਹਾਂ ਨੇ ਤੁਹਾਨੂੰ ਹਜ਼ਾਰ ਰੁਪਏ ਨਹੀਂ ਨਾ। ਪਹਿਲੀ ਗੱਲ, ਤੁਹਾਨੂੰ ਪਤਾ ਹੈ ਕਾਂਗਰਸ ਦਾ ਤੇ ਝਾੜੂ ਦਾ ਗੱਠਜੋੜ ਹੋ ਗਿਆ ਪੂਰੇ ਦੇਸ਼ 'ਚ। ਝਾੜੂ ਪਾਰਟੀ ਤੇ ਪੰਜਾ ਪਾਰਟੀ ਦੋਨੋਂ ਇਕੱਠੀਆਂ ਹੋ ਗਈਆਂ ਨੇ ਸਾਰੇ ਦੇਸ਼ 'ਚ। ਨਵੀਂ ਪਾਰਟੀ ਖੜੀ ਕਰਤੀ ਹੈ ਇੰਡੀਆ ਅਲਾਇੰਸ ਨਾਮ ਦੀ। ਸਾਂਝੇ ਉਮੀਦਵਾਰ ਦੇਸ਼ 'ਚ ਖੜੇ ਕੀਤੇ ਨੇ, ਸਾਂਝੀ ਸਾਂਝੀ ਸਟੇਜਾਂ ਚਲਾਉਂਦੇ ਨੇ ਤੇ ਕਹਿੰਦੇ ਦਿੱਲੀ ਵਿੱਚ ਸਾਡੀ ਸਾਂਝੀ ਸਰਕਾਰ ਹੋਊਗੀ। ਸਾਡੇ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਵੀ ਸਾਂਝਾ ਉਮੀਦਵਾਰ ਖੜਾ ਕੀਤਾ ਹੈ, ਲੇਕਿਨ ਪੰਜਾਬ ਦੇ ਲੋਕਾਂ ਨੂੰ ਅਜੇ ਵੀ ਮੂਰਖ ਬਣਾਉਣ ਤੋਂ ਨਹੀਂ ਹਟਦੇ। ਕਹਿੰਦੇ ਸਾਰੇ ਦੇਸ਼ ਵਿੱਚ ਇਕੱਠੇ ਆ, ਸੂਬੇ ਦੀ ਰਾਜਧਾਨੀ ਵਿੱਚ ਵੀ ਇਕੱਠੇ ਆ, ਲੇਕਿਨ ਸੂਬੇ ਵਿੱਚ ਅੱਡ ਆ। ਤੇ ਜੇ ਮੈਂ ਪੁੱਛਾਂ ਵੀ ਅੱਡ ਹੋ ਤਾਂ ਫਿਰ ਜਿੱਤ ਕੇ ਤੁਸੀਂ ਜਾਓਗੇ ਕਿੱਥੇ? ਫਿਰ ਤਾਂ ਅਸੀਂ ਉਸ ਸਾਂਝੇ ਖਾਤੇ ਵਿੱਚ ਹੀ ਜਾਵਾਂਗੇ। ਫਿਰ ਕਿਉਂ ਤੁਹਾਨੂੰ ਝੂਠ ਬੋਲਦੇ ਨੇ? ਕਿਉਂਕਿ ਝੂਠ ਮਾਰ ਕੇ ਤਾਂ ਇਹਨਾਂ ਨੂੰ ਸੱਤਾ ਤੁਸੀਂ ਦਿੱਤੀ ਹੈ, ਤਾਂ ਸੋਚਦੇ ਝੂਠ ਮਾਰ ਕੇ ਲੋਕਾਂ ਦਾ ਮੂਰਖ ਬਣਾਏ। ਇਹ ਤਾਂ ਉਹ ਗੱਲ ਹੋਈ, ਸਾਰੇ ਪੰਜਾਬ 'ਚ ਸਾਡਾ ਗੱਠਜੋੜ ਹੈ, ਅਸੀਂ ਇਕੱਠੇ ਹਾਂ, ਲੇਕਿਨ ਦਿਹਾਤੀ 'ਚ ਆਪਾਂ ਅੱਡ ਹਾਂ। ਤੇ ਹੁਣ ਹੈਗੇ ਇਕੱਠੇ ਆ, ਦੇਖ ਲਓ, ਇੱਕ ਦੂਜੇ ਦੇ ਖਿਲਾਫ ਨਹੀਂ ਲੜ ਰਹੇ। ਤਿੰਨੋਂ ਪਾਰਟੀਆਂ ਤੁਹਾਡੇ ਕੋਲ ਜਿਹੜੀ ਆਣਗੀਆਂ, ਇੱਕੋ ਨਿਸ਼ਾਨੇ ਦੇ ਨਾਲ ਕਿ ਤੱਕੜੀ ਨੂੰ ਹਰਾਣਾ ਹੈ। ਤੁਸੀਂ ਦੇਖੋ, ਇੰਨੀ ਵੱਡੀ ਕਾਂਗਰਸ ਪਾਰਟੀ ਤੇ ਟਿਕਟ ਕਿਹਨੂੰ ਦਿੱਤੀ? ਜਿਹਨੂੰ ਚਾਰ ਮਹੀਨੇ ਪਹਿਲੇ ਅਕਾਲੀ ਦਲ ਨੇ ਕੱਢਿਆ ਸੀ। ਕਿਉਂ? ਤਾਂ ਕਿ ਅਕਾਲੀ ਦਲ ਦੇ ਵੋਟਾਂ ਨੂੰ ਖੋਰਾ ਲਾਏ। ਇੰਨੀ ਵੱਡੀ ਭਾਜਪਾ ਜਿਹੜੇ ਸਾਰਿਆਂ ਨੂੰ ਖਰੀਦੀ ਜਾ ਰਹੀ ਹੈ, ਟਿਕਟ ਕਿਹਨੂੰ ਦਿੰਦੀ ਹੈ? ਇੱਕ ਹੋਰ ਅਕਾਲੀ ਆਗੂ ਦੇ ਨੂੰਹ ਨੂੰ। ਕਿਉਂ? ਤਾਂ ਕਿ ਅਕਾਲੀ ਦੀ ਵੋਟਾਂ ਨੂੰ ਖੋਰਾ ਲੱਗੇ। ਤੇ ਝਾੜੂ ਕਿਹਨੂੰ ਵੋਟ ਦਿੰਦੀ ਹੈ? ਜਿਹੜਾ ਲੰਬੀ ਹਲਕਾ ਬਾਦਲ ਸਾਹਿਬ ਦਾ ਗੜ੍ਹ ਮੰਨਿਆ ਜਾਂਦਾ ਹੈ, ਉੱਥੋਂ ਮੰਤਰੀ ਨੂੰ ਟਿਕਟ ਦੇ ਦੇ ਤਾਂ ਕਿ ਉੱਥੇ ਮੰਤਰੀ ਅਕਾਲੀਆਂ ਨੂੰ ਦਬੋਚ ਲੇ ਤੇ ਅਕਾਲੀਆਂ ਦੀ ਘਟ ਜਾਏ। ਇਹ ਸਾਰੇ ਆਏ ਨੇ ਇਕੱਲੇ ਅਕਾਲੀ ਨੂੰ ਹਰਾਉਣ ਵਾਸਤੇ, ਤਕੜੀ ਨੂੰ ਹਰਾਉਣ ਵਾਸਤੇ। ਤਕੜੀ ਤੁਹਾਡੇ ਕੋਲ ਆਈ ਹੈ ਤੁਹਾਡੀ ਸੇਵਾ ਕਰਨ ਵਾਸਤੇ। ਆਹ ਫਰਕ ਆਪਣੇ ਆਪ ਤੇ ਪਰਾਇਆਂ ਦੇ ਵਿੱਚ। ਹਾਂ, ਸ਼ਾਬਾਸ਼ ਮੇਰੇ ਵੀ, ਤਕੜੀ ਦਾ ਰਾਖਾ ਵਾਹਿਗੁਰੂ, ਤਾਂ ਆ ਸਾਡੀ ਫੌਜ ਬੈਠੀ ਹੈ, ਵੈਰੀ ਗੁੱਡ। ਤੇ ਤਕੜੀ ਵੀ ਤੁਹਾਨੂੰ ਵਿਸ਼ਵਾਸ ਦਿਲਾਉਂਦੀ ਹੈ ਕਿ ਆਹ ਵੱਡੇ ਵੱਡੇ ਹਸਪਤਾਲ ਦੇਖੋ, ਏਮਜ਼ ਵਰਗੇ ਹਸਪਤਾਲ, ਇਹ ਮੁਹੱਲਾ ਕਲੀਨਿਕ ਦੀ ਗੱਲ ਕਰਦੇ ਆ। ਗਿਆ ਕੋਈ ਏਮਜ਼ ਇੱਥੋਂ? ਦੱਸੋ ਹੱਥ ਖੜੇ ਕਰਕੇ, ਕਿਸੇ ਨੇ ਏਮਜ਼ ਹਸਪਤਾਲ ਦੇਖਿਆ ਕਿ ਨਹੀਂ ਦੇਖਿਆ? ਮੰਨਦੇ ਹੋ ਕਮਾਲ ਦੀ ਚੀਜ਼ ਬਣੀ ਹੈ? ਤੇ ਆਹ ਕਾਂਗਰਸ ਕਹਿੰਦੀ ਸੀ ਬਣਨ ਨਹੀਂ ਦਵਾਂਗੇ, ਲੜ ਕੇ ਭਿੜ ਕੇ ਕਿਵੇਂ ਮੈਂ ਦਿੱਲੀਓਂ ਲੈ ਕੇ ਆਈ। ਕਿਉਂ? ਤਾਂ ਕਿ ਉੱਥੇ ਸਾਡੇ ਗਰੀਬ ਮਾਤਾਵਾਂ, ਸਾਡੇ ਵੀਰਾਂ ਦਾ ਗਰੀਬ ਤੋਂ ਗਰੀਬ ਜਿਹੜਾ ਦਸ ਰੁਪਏ ਦੀ ਪਰਚੀ 'ਚ ਲੱਖਾਂ ਦਾ ਇਲਾਜ ਕਰਾ ਸਕੇ, ਉਹ ਦੇਣ ਹੈਗੀ ਇਸ ਵਾਸਤੇ। ਆਹ ਟਿੱਬਿਆਂ ਦਾ ਇਲਾਕਾ ਕਹਿੰਦੇ ਕਿਹਾ ਜਾਂਦਾ ਸੀਗਾ, ਘੁੱਦੇ 'ਚ ਜਾ ਕੇ ਦੇਖੋ, ਸਭ ਤੋਂ ਵੱਡੀ ਯੂਨੀਵਰਸਿਟੀ ਆਈ। ਜਿੱਥੇ ਟਿੱਬੇ ਹੁੰਦੇ ਸੀ, ਆਹ ਨਿੱਕਾ ਜਿਹਾ ਪਿੰਡ ਬਣਿਆ ਪਿਆ ਹੁਣ। ਨਹਿਰਾਂ ਕੱਢੀਆਂ ਬਾਦਲ ਸਾਹਿਬ ਨੇ, ਸੂਏ ਕੱਸੀ ਬਣਾਏ, ਖਾਲ ਤੁਹਾਡੇ ਪੱਕੇ ਕੀਤੇ, ਮੋਟਰਾਂ ਦੇ ਕਨੈਕਸ਼ਨ ਸੱਤ ਸਾਲ 'ਚ ਦੱਸ ਦੋ ਜੇ ਕੋਈ ਲੱਖਾਂ ਰੁਪਏ ਖਰਚ ਕੇ ਵੀ ਇੱਕ ਮੋਟਰ ਦਾ ਕਨੈਕਸ਼ਨ ਕੋਈ ਲੈ ਕੇ ਆਇਆ? ਮਿਲਿਆ? ਇਹਨਾਂ ਦੋਵਾਂ ਨੇ ਦਿੱਤਾ ਜਿਹੜਾ ਮੁਫਤ ਬਾਦਲ ਸਾਹਿਬ ਨੇ ਦਿੱਤੇ। ਮੋਟਰਾਂ ਦੇ ਬਿੱਲ ਵੀ ਹਮੇਸ਼ਾ ਵਾਸਤੇ ਸਰਕਾਰਾਂ ਚੱਕ ਭਰਨ ਗਿਆ, ਕੋਈ ਕਿਸਾਨ ਦੇ ਉੱਤੇ ਬੋਝ ਨਹੀਂ ਹੋਊਗਾ।
ਆਹ ਲਿੰਕ ਸੜਕਾਂ ਦਾ ਜਾਲ, ਟਰੈਕਟਰ ਨੂੰ ਗੱਡੇ ਦਾ ਦਰਜਾ, ਤੁਹਾਡੀ ਪਰਿਵਾਰ 'ਚ ਰਜਿਸਟਰੀਆਂ ਤੱਕ ਮਾਫ ਕਰਦੀ, ਮੁਆਵਜ਼ਾ ਜਿਹਨੂੰ ਤੁਹਾਨੂੰ ਤੁਹਾਨੂੰ ਦਿੰਦੇ ਸੀਗੇ, ਜਿਹੜਾ ਸਭ ਕੁਝ ਕਿਸਾਨਾਂ ਵਾਸਤੇ ਕਰਦੇ ਸੀ, ਉਹਨਾਂ ਨੂੰ ਰੱਜ ਕੇ ਪੰਡਿਆ ਇਹਨਾਂ ਨੇ ਵੀ ਸਾਨੂੰ ਲਾਓ, ਇਹ ਨਸ਼ੇ ਵੇਚਦੇ ਨੇ, ਇਹ ਬੇਅਦਬੀ ਕਰਦੇ ਨੇ। ਫਿਰ ਦੱਸੋ ਸੱਤ ਸਾਲਾਂ 'ਚ ਕਿਹੜਾ ਬੇਅਦਬੀ ਦਾ ਦੋਸ਼ੀ ਫੜ ਕੇ ਲੈ ਕੇ ਕਿਹਨੂੰ ਸਜ਼ਾ ਦਿਲਵਾਈ ਹੈ ਤੇ ਕਿਉਂ ਨਹੀਂ ਦਿਲਵਾਈ, ਕਿਹਨੇ ਰੋਕਿਆ? ਸਾਨੂੰ ਤਾਂ ਸੱਤ ਮਹੀਨੇ ਦਾ ਸਮਾਂ ਨਹੀਂ ਦਿੰਦਾ, ਕਹਿੰਦੇ ਤੁਹਾਡੇ ਉੱਤੇ ਵਿਸ਼ਵਾਸ ਨਹੀਂ, ਸਾਰਾ ਪੰਜਾਬ ਜਾਮ ਕਰ ਛੱਡਿਆ, ਜਾਓ ਦਿੱਲੀ ਨੂੰ ਜਾਂਚ ਦਿਓ। ਤੇ ਇਹਨਾਂ ਦੀ ਸਰਕਾਰ ਆ ਗਈ ਤਾਂ ਜਾਂਚ ਵਾਪਸ ਹੁਣ ਦਿੱਲੀ ਦੀ ਲੋੜ ਨਹੀਂ। ਤੇ ਫਿਰ ਰੱਜ ਕੇ ਕੀ ਸਿਆਸਤ ਕੀਤੀ ਅੱਜ ਤਾਈਂ? ਪੁੱਛ ਲਓ ਉਹਨਾਂ ਨੂੰ, ਬੇਅਦਬੀ ਦੇ ਦੋਸ਼ੀ ਫੜਨੇ ਸੀ, ਕਿਉਂ ਸੱਤ ਸਾਲ 'ਚ ਨਹੀਂ ਫੜ ਸਕੇ? ਜਵਾਬ ਮੰਗਣਾ ਚਾਹੀਦਾ ਹੈ। ਤੇ ਮੈਂ ਬੇਨਤੀ ਕਰਦੀ ਹਾਂ, ਜਦ ਆਣਗੇ ਵੋਟਾਂ ਮੰਗਣ ਵਾਸਤੇ, ਪੰਜੇ ਵਾਲੇ ਆਣਗੇ, ਪਹਿਲੇ ਬੇਰੋਜ਼ਗਾਰ ਬੱਚੇ ਸਾਰੇ ਖੜੇ ਕਰੋ ਸਾਹਮਣੇ। ਪੰਜ ਸਾਲ ਦਾ ਸਮਾਂ ਦਿੱਤਾ ਸੀ, ਕਿੱਥੇ ਇਹਦੀ ਨੌਕਰੀ, ਕਿੱਥੇ ਇਹਨਾਂ ਦਾ ਪੱਚੀ ਸੌ ਬੇਰੋਜ਼ਗਾਰੀ ਭੱਤਾ? ਫਿਰ ਕਿਸਾਨ ਖੜੇ ਹੋ ਜਾਣ, ਆ ਸਾਡੇ ਕਰਜ਼ੇ ਮਾਫੀ ਦਾ ਕਿੱਥੇ ਗਿਆ? ਆ ਸਾਡੇ ਬੀਬੀਆਂ ਦੱਸਾਂ ਨੇ ਝਾੜੂ ਨੂੰ, ਸਾਡੇ ਮਰੇ ਹੋਏ ਪਸ਼ੂਆਂ ਦਾ ਮੁਆਵਜ਼ਾ ਕਿੱਥੇ ਗਿਆ? ਕਣਕਾਂ ਦਾ ਮੁਆਵਜ਼ਾ ਕਿੱਥੇ ਗਿਆ? ਤੇ ਜੇ ਫੇਰ ਵੀ ਮੁੜ ਕੇ ਜੁਰਤ ਇਹਨਾਂ ਦੀ ਹੋਈ ਝਾੜੂ ਦੀ, ਚੱਕ ਲਓ ਝਾੜੂ ਨੂੰ। ਯਾਰ ਝਾੜੂ ਦੇਖ ਕੇ ਵੋਟਾਂ ਪਾਈਆਂ ਸੀ, ਹਜ਼ਾਰ ਰੁਪਏ ਸਾਡੇ ਖਾਤੇ 'ਚ ਆਣਗੇ। ਅੱਜ ਖਜ਼ਾਨਾ ਤੁਹਾਡੇ ਕੋਲ ਹੈ, ਸਰਕਾਰ ਤੁਹਾਡੀ ਹੈ, ਇੰਨਾ ਵੱਡਾ ਕਰਜ਼ਾ ਸਾਡੇ ਸਿਰ 'ਚ ਚਾੜਤਾ, ਸਾਡੇ ਹਜ਼ਾਰ ਰੁਪਏ ਮਾਰ ਦਿਓ। ਪਹਿਲੇ ਚੌਵੀ ਹਜ਼ਾਰ ਮੇਰੇ ਖਾਤੇ 'ਚ ਪਾਓ, ਫਿਰ ਨਵੀਂ ਗੱਲ ਕਰਨਾ, ਨਹੀਂ ਤਾਂ ਨਵੀਂ ਗੱਲ ਸੁਣਨੀ ਨਹੀਂ। ਪੁੱਠੇ ਪੈਰ ਮੁੜ ਜਾਓ, ਆ ਰਿਹਾ ਝਾੜੂ, ਪੁਰਾਣੇ ਵਾਅਦੇ ਪੂਰੇ ਕਰੋ। ਆ ਸ਼ਾਬਾਸ਼ ਹੈ। ਤੇ ਤੇ ਝਾੜੂ ਨਹੀਂ, ਉਹ ਪੰਜਾ ਦੀ ਵੋਟ ਵੀ ਝਾੜੂ ਨੂੰ ਹੀ ਜਾਂਦੀ ਹੈ, ਝਾੜੂ ਦੀ ਵੋਟ ਪੰਜੇ, ਦੋਨੋਂ ਇੱਕੋ ਹੀ ਮਿੱਕ ਇੱਕ ਮਿੱਕ ਹੈਗੇ, ਹੁਣ ਫਰਕ ਨਹੀਂ ਕੋਈ।
ਝਾੜੂ ਨੂੰ ਪਿੰਡਾਂ 'ਚ ਵੜਨ ਵੀ ਨਹੀਂ ਦਿੰਦੇ ਜੀ ਅਸੀਂ।
ਹਾਂ ਸ਼ਾਬਾਸ਼ ਹੈ। ਤੇ ਨਹੀਂ ਤਾਂ ਫਿਰ ਇਹ ਪੰਜਾ ਕਿਉਂ ਵੜੇ ਪਿੰਡਾਂ ਦੇ ਵਿੱਚ? ਇਹਨਾਂ ਦੀ ਕੀ ਦੇਣ ਹੈ?
ਭਾਈਵਾਲੀ ਇਕੱਠੀ ਹੈ।
ਭਾਈਵਾਲੀ ਹੈਗੀ ਦੋਨਾਂ ਦੀ, ਇੱਕ ਨੂੰ ਵਾੜ ਤੋਂ ਇਹ ਇਕੱਠੇ ਹੀ ਨੇ, ਭਾਵੇਂ ਉਹ ਜਿੱਤ ਜਾਏ ਭਾਵੇਂ ਉਹ ਜਿੱਤ ਜਾਏ, ਰੱਜ ਕੇ ਤਾਂ ਦੋਨਾਂ ਨੇ ਲੁੱਟਣਾ ਹੈ। ਬਾਦਲ ਸਾਹਿਬ ਦੇ ਦਿੱਤੇ ਹੋਏ ਵਜ਼ੀਫੇ, ਕਾਂਗਰਸ ਦਾ ਮੰਤਰੀ ਛੱਕ ਗਿਆ, ਬੱਚਿਆਂ ਦੀ ਪੜ੍ਹਾਈ ਰੁਕਾਤੀ, ਜੇਲ੍ਹ 'ਚ ਬੈਠਿਆ ਧਰਮਸੋਤ। ਰਾਸ਼ਨ ਮੰਤਰੀ ਜੇਲ੍ਹ ਕੱਟ ਕੇ ਆਇਆ ਹੈ। ਕਰੋਨਾ ਦੀ ਬਿਮਾਰੀ ਆਈ, ਦਵਾਈ ਵਾਲਾ ਮੰਤਰੀ ਕਾਂਗਰਸ ਦਾ ਪ੍ਰਾਈਵੇਟ ਹਸਪਤਾਲਾਂ ਨੂੰ ਵੇਚ ਗਿਆ, ਬਲਬੀਰ ਸਿੱਧੂ ਗਰੀਬਾਂ ਨੂੰ ਮਰਨ ਦਿੱਤਾ। ਆਹ ਰਾਜਾ ਵੜਿੰਗ ਇਹਨਾਂ ਦਾ ਪ੍ਰਧਾਨ ਇੱਥੋਂ ਵੋਟਾਂ ਲੈ ਕੇ ਮੇਰੇ ਤੋਂ ਵੱਧ ਲੈ ਗਿਆ ਸੀ, ਬੱਸਾਂ ਦਾ ਮੰਤਰੀ ਬਣ ਗਿਆ, ਸਰਕਾਰ ਉਹਦੀ ਸੀ, ਇੱਕ ਬੱਸ ਚਲਾ ਦਿੰਦਾ ਤੁਹਾਡੇ ਵਾਸਤੇ। ਬੱਸ ਤਾਂ ਕੀ ਚਲਾਣੀ, ਬੱਸਾਂ ਦਾ ਇੰਨਾ ਵੱਡਾ ਘਪਲਾ ਕਰ ਗਿਆ ਕਿ ਮੁੱਖ ਮੰਤਰੀ ਕਹਿੰਦਾ ਕਿ ਜਿਸ ਦਿਨ ਮੇਰੇ ਖਿਲਾਫ ਮੂੰਹ ਖੋਲਿਆ ਤੇਰੀ ਫਾਈਲ ਪਈ ਹੈ, ਫੜ ਕੇ ਤੈਨੂੰ ਅੰਦਰ ਸਿੱਟੂ, ਲੇਕਿਨ ਸਿੱਟਦਾ ਨਹੀਂ। ਕਿਉਂ? ਕਿਉਂਕਿ ਭਾਈਵਾਲੀ ਇਹੋ ਜਿਹੀ ਹੈ ਕਿ ਰੱਜ ਕੇ ਤੁਸੀਂ ਖਾ ਲਿਆ, ਛਕ ਲਿਆ, ਹੁਣ ਸਾਡੀ ਵਾਰੀ, ਹੁਣ ਤੁਸੀਂ ਚੁੱਪ ਰਹੋ। ਐ ਕਰਦੇ ਨੇ, ਤਾਂ ਹੀ ਤਾਂ ਕਾਰਡ ਕੱਟੇ ਜਾ ਰਹੇ ਨੇ, ਤਾਂ ਹੀ ਤਾਂ ਨੌਕਰੀਆਂ ਨਹੀਂ ਮਿਲ ਰਹੀਆਂ ਨੇ, ਤਾਂ ਹੀ ਤਾਂ ਨਸ਼ੇ ਤੋਂ ਕਮਾਈਆਂ ਹੋ ਰਹੀਆਂ ਨੇ। ਇਹ ਸਾਡੇ ਵੇਲੇ ਕਿਉਂ ਨਹੀਂ ਹੁੰਦੀਆਂ ਸੀ?
ਦੋ ਘੰਟੇ ਘਰ ਛੱਡ ਕੇ ਜਾਓ ਤੇ ਪਤਾ ਨਹੀਂ ਘਰੋਂ ਕੀ ਕੁਛ ਚੱਕ ਕੇ ਲੈ ਜਾਂਦੇ ਨੇ ਚੋਰੇ ਲੁਟੇਰੇ ਸਾਰੇ। ਸੋ ਬੇਨਤੀ ਕਰਦੀ ਹਾਂ, ਤਕੜੇ ਹੋ ਕੇ ਤਕੜੀ ਨੂੰ ਕਾਮਯਾਬ ਕਰੋ। ਮੈਂ ਤੁਹਾਨੂੰ ਵਿਸ਼ਵਾਸ ਦਿਲਾਨੀ ਹਾਂ, ਜਿਸ ਦਿਨ ਤਕੜੀ ਦੀ ਸਰਕਾਰ ਤੁਸੀਂ ਬਣਾਤੀ ਪੰਜਾਬ 'ਚ, ਜਿੰਨੇ ਕਾਰਡ ਕੱਟੇ ਨੇ ਪਹਿਲੇ ਵੀ ਅਸੀਂ ਦਿੱਤੇ ਸੀ, ਸਾਰੇ ਮੈਂ ਬਹਾਲ ਕਰਾਂਗੀ। ਸ਼ਗਨ ਦੇ ਚੈੱਕ ਵੀ ਦੁਬਾਰਾ ਆਣਗੇ, ਮਕਾਨ ਦੇ ਚੈੱਕ ਵੀ ਦੁਬਾਰਾ ਆਣਗੇ, ਮੋਟਰਾਂ ਦੀ ਕਨੈਕਸ਼ਨ ਜੇ ਪਹਿਲੇ ਦੇ ਸਕਦੇ ਸੀ ਤਾਂ ਗਾਂਹ ਵੀ ਅਸੀਂ ਦਵਾਂਗੇ, ਮੁਆਵਜ਼ੇ ਵੀ ਦਵਾਂਗੇ ਤੇ ਇਹਨਾਂ ਬੱਚਿਆਂ ਦੇ ਰੋਜ਼ਗਾਰ ਦਾ ਸਾਧਨ ਵੀ ਅਸੀਂ ਪੈਦਾ ਕਰਾਂਗੇ। ਜੇ ਵੱਡੇ ਵੱਡੇ ਹਸਪਤਾਲ ਬਣਾ ਸਕਦੇ ਆ, ਸੈਂਟਰਲ ਯੂਨੀਵਰਸਿਟੀ ਬਣਾ ਸਕਦੇ, ਇਹਨਾਂ ਦਾ ਰੋਜ਼ਗਾਰ ਪੈਦਾ ਕਰਨਾ ਕਿਹੜੀ ਕੋਈ ਵੱਡੀ ਚੀਜ਼ ਹੈ? ਪਹਿਲੇ ਵੀ ਤਿੰਨ ਲੱਖ ਨੌਕਰੀਆਂ ਦਿੱਤੀਆਂ, ਗਾਂਹ ਵੀ ਦਵਾਂਗੇ। ਆਹ ਕੁੜੀ ਖੜੀ ਹੈ ਪੁਲਿਸ ਦੀ ਵਰਦੀ ਪਾ ਕੇ, ਮੈਨੂੰ ਦੱਸੋ ਇਹ ਪੰਜਾਬ ਪੁਲਿਸ ਦੇ ਧੀਆਂ ਦੀ ਭਰਤੀ ਕਿਹਨੇ ਸ਼ੁਰੂ ਕੀਤੀ? ਬਾਦਲ ਸਾਹਿਬ ਨੇ ਸ਼ੁਰੂ ਕੀਤੀ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਤੁਹਾਡੀ ਧੀਆਂ ਹੁਣ ਨੌਕਰੀਆਂ ਕਰਦੇ ਆ, ਸਾਡੀ ਸਰਕਾਰ ਦੀ ਦੇਣ ਹੈ। ਸੱਤਰ ਹਜ਼ਾਰ ਟੀਚਰਾਂ ਦੀ ਭਰਤੀ ਕੀਤੀ। ਇਹਨਾਂ ਨੂੰ ਪੁੱਛੋ ਕਿ ਖੜੇ ਕਰਕੇ ਦਿਖਾਓ ਵੀ ਕਿਹਨੂੰ ਤੁਸੀਂ ਨੌਕਰੀ, ਇੰਨੇ ਵੱਡੇ ਇਸ਼ਤਿਹਾਰ ਕੱਢ ਦਿੰਦੇ ਨੇ, ਦਿਖਾਓ ਤਾਂ ਸਹੀ ਕਿਹਨੂੰ ਦਿੱਤੇ ਨੇ। ਕੱਲੇ ਝੂਠ ਭੰਡੀ ਪ੍ਰਚਾਰ ਤੋਂ ਬਚ ਜਾਓ। ਜੇ ਨਵੀਂ ਗੱਲਾਂ ਤੁਸੀਂ ਸੁਣੋਗੇ ਫੇਰ ਫਸਾ ਲੈਣਗੇ। ਹੁਣ ਨਵੀਂ ਗੱਲ ਨਹੀਂ ਸੁਣਨੀ, ਇਸ ਕੰਨ ਤੋਂ ਸੁਣੋ, ਉੱਥੋਂ ਕੱਢੋ ਤੇ ਜਵਾਬ ਤੇ ਹਿਸਾਬ ਮੰਗੋ ਤਾਂ ਬੰਦੇ ਬਣਨਗੇ। ਸੋ ਮੈਂ ਆਸ ਕਰਦੀ ਹਾਂ ਤਕੜੀ ਨੂੰ ਤੁਸੀਂ ਕਾਮਯਾਬ ਕਰੋ ਤੇ ਵਿਸ਼ਵਾਸ ਦਿਲਾਨੀ ਹਾਂ, ਜਿਸ ਦਿਨ ਤੁਸੀਂ ਬਣਾਤੀ ਤਕੜੀ ਦੀ ਸਰਕਾਰ, ਭਾਵੇਂ ਦਿੱਲੀ ਵਿੱਚ ਲੜਨਾ ਪਏ ਆਪਣੇ ਲੋਕਾਂ ਦੇ ਹੱਕਾਂ ਵਾਸਤੇ, ਭਾਵੇਂ ਪੰਜਾਬ ਵਿੱਚ ਤਰੱਕੀ ਵਾਸਤੇ ਲੜਨਾ ਪਏ, ਦਿਨ ਰਾਤ ਮਿਹਨਤ ਕਰਕੇ ਤੁਹਾਡੇ ਹੱਕ ਵੀ ਦਿਲਾਵਾਂਗੇ। ਤੇ ਉਹ ਦਿੱਲੀ ਜਿਹੜਾ ਸਾਡਾ ਪਾਣੀ ਲੁੱਟਣ ਨੂੰ ਬੈਠੀ ਹੈ, ਜਿਹੜਾ ਸਾਡੇ ਧਾਰਮਿਕ ਸਥਾਨ ਸਾਡੇ ਤੋਂ ਖੋਹੰਦੀ ਹੈ, ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਦੀ ਹੈ, ਕਿਸਾਨਾਂ ਨੂੰ ਤਾਂ ਕਹਿੰਦਾ ਸੀ ਐਮਐਸਪੀ ਅਸੀਂ ਦੇ ਦਾਂਗੇ, ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਫਿਰ ਕਿਉਂ ਖਨੌਰੀ ਬਾਰਡਰ 'ਚ ਸਾਡੇ ਮੁੰਡੇ ਮਰਵਾ ਰਹੇ ਨੇ? ਦੇ ਦੇ ਫਿਰ। ਹੁਣ ਖੇਤੀਬਾੜੀ ਮੰਤਰੀ ਕਹਿੰਦਾ ਉਹ ਤਾਂ ਗੱਲਾਂ ਸੀਗੀਆਂ, ਬਥੇਰੀ ਗੱਲਾਂ ਹੋ ਗਈਆਂ ਨੇ, ਹੁਣ ਗੱਲਾਂ ਬਰਦਾਸ਼ਤ ਨਹੀਂ ਕਰਨੀਆਂ, ਹੁਣ ਰਿਜ਼ਲਟ ਲੈਣਾ ਹੈਗਾ।
ਸਾਰੇ ਪਾਉਣਗੇ ਤੇ ਜਿੱਤ ਗਏ ਤੁਹਾਨੂੰ ਦੁਬਾਰੇ ਆਉਣਾ।
ਬਿਲਕੁਲ ਆਵਾਂਗੇ, ਮੈਂ ਕਿੱਥੇ ਜਾਵਾਂਗੀ? ਦੇਖੋ ਇੱਕ ਮਿੰਟ ਮੇਰੀ ਗੱਲ ਸੁਣੋ। ਨਹੀਂ ਨਹੀਂ ਇੱਕ ਮਿੰਟ, ਜਦ ਜਦ ਆਪਣੀ ਸਰਕਾਰ ਸੀਗੀ, ਦੱਸੋ ਮੈਂ ਕਿੰਨੇ ਗੇੜੇ ਇੱਥੇ ਲਾਏ? ਆ ਕੇ ਸੰਗਤ ਦਰਸ਼ਨ ਕਰਦੀ ਸੀ, ਪ੍ਰਸ਼ਾਸਨ ਦੇ ਨਾਲ ਤੁਹਾਡੇ ਕੋਲ ਆ ਕੇ ਭਾਵੇਂ ਬੀਬੀਆਂ ਨੇ ਕਿਹਾ ਸਾਡਾ ਸਕੂਲ ਅਪਗ੍ਰੇਡ ਕੀਤਾ, ਮੈਂ ਕੀਤਾ ਕਿਉਂਕਿ ਤੁਹਾਡੇ ਕੋਲ ਆਂਦੀ ਸੀ। ਦਾਣਾ ਮੰਡੀ ਤੁਸੀਂ ਮੰਗਦੇ ਸੀ, ਖਾਲ ਪੱਕੇ, ਇਹ ਸਾਰੇ ਭਾਵੇਂ ਤੁਹਾਡੀ ਧਰਮਸ਼ਾਲਾ ਹੋਏ, ਭਾਵੇਂ ਤੁਹਾਡਾ ਆਰਓ ਹੋਏ, ਜਿਮ ਦਾ ਕਮਰਾ ਬੱਚਿਆ ਕਿਹਨੇ ਕੀਤਾ ਸਾਰਾ ਕੁਝ? ਮੋਟਰਾਂ ਦੇ ਕਨੈਕਸ਼ਨ ਤੁਹਾਡੇ ਵਿੱਚ ਆ ਕੇ ਸਰਕਾਰ ਸਮੇਤ ਬੈਠਿਆ ਕਰਦੀ ਸੀ। ਹੁਣ ਜਦ ਤੁਸੀਂ ਸਰਕਾਰ ਬਦਲਤੀ, ਹੁਣ ਤਾਂ ਉਹਨਾਂ ਦੇ ਕੋਲ ਤਾਕਤ ਹੈਗੀ, ਹੁਣ ਮੈਂ ਆ ਕੇ ਕੀ ਕਰ ਸਕਦੀ ਹਾਂ? ਮੈਂ ਆ ਕੇ ਕੱਲੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਚਲੇ ਜਾ, ਤੁਸੀਂ ਕਹੋਗੇ ਫਿਰ ਸਾਨੂੰ ਬੁਲਾਇਆ ਕਾਹਦੇ ਵਾਸਤੇ? ਸੋ ਹੁਣ ਕਹਿਣਾ ਕਿ ਆਂਦੀ ਨਹੀਂ, ਇਹ ਤਾਂ ਉਹਨਾਂ ਨੂੰ ਕਹੋ ਜਿਨ੍ਹਾਂ ਨੂੰ ਤੁਸੀਂ ਹੁਣ ਤਾਕਤ ਦਿੱਤੀ, ਉਹ ਕਿਉਂ ਨਹੀਂ ਆਉਂਦੇ?
ਅਸੀਂ ਤਾਂ ਤੁਹਾਡੇ ਗਵਾਂਢ 'ਚ ਰਹਿੰਦੇ ਹਾਂ। ਉਹਨੇ ਵੀ ਤੁਹਾਡੇ ਬੱਚੇ ਆਏ ਜਿਮ ਵਾਸਤੇ, ਚੈੱਕ ਮੇਰੇ ਤੋਂ ਲੈ ਕੇ ਗਏ। ਜਿੰਨੀ ਸਾਡੀ ਹੈਸੀਅਤ ਹੈ ਓਨਾ ਦੇਈ ਜਾਂਦੇ। ਪਹਿਲੇ ਕਰੋੜਾਂ 'ਚ ਦਿੰਦੇ ਸੀ, ਹੁਣ ਲੱਖਾਂ 'ਚ ਦਿੰਦੇ ਆ। ਸੋ ਬੇਨਤੀ ਕਰਦੀ ਆ, ਇਹ ਜਿਹੜਾ ਪ੍ਰਚਾਰ ਹੈ ਕਿ ਪੰਜ ਸਾਲ ਕੋਈ ਦਿਖਿਆ ਨਹੀਂ, ਜਿਹਦੇ ਕੋਲ ਤਾਕਤ ਹੁੰਦੀ ਹੈ, ਜਿਹਦੇ ਕੋਲ ਸਰਕਾਰਾਂ ਹੁੰਦੀਆਂ ਨੇ, ਫਰਜ਼ ਉਹਨਾਂ ਦਾ ਹੁੰਦਾ ਹੈ। ਜਦ ਸਾਡੇ ਕੋਲ ਸੀ, ਅਸੀਂ ਫਰਜ਼ ਅਦਾ ਕੀਤਾ। ਹੁਣ ਜਵਾਬ ਉਹਨਾਂ ਤੋਂ ਲਓ ਜਿਨ੍ਹਾਂ ਨੇ ਸੱਤ ਸਾਲ ਸਰਕਾਰਾਂ ਹੰਡਾਈਆਂ ਨੇ। ਠੀਕ ਹੈ, ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।